ਵੇਦ ਸ਼ਬਦ ਵਿਦ ਤੋਂ ਬਣਿਆ ਏ, ਜਿਸ ਦਾ ਅਰਥ ਹੈ ਕਿ ਵਿੱਦਿਆ। ਮੰਨਿਆ ਜਾਂਦਾ ਹੈ ਕਿ ਇੱਕ ਵਾਰ ਹਰਗਰੀਵ ਨਾਂ ਦੇ ਰਾਖਸ਼ ਨੇ ਚਾਰੇ ਵੇਦ ਚੋਰੀ ਕਰ ਲਏ ਸਨ। ਉਹ ਇਹਨਾਂ ਵੇਦਾਂ ਨੂੰ ਪਤਾਲ ਲੋਕ ਲੈ ਗਿਆ। ਇੱਧਰ ਧਰਤੀ ਦੇ ਉੱਤੇ ਬਿਨਾਂ ਵੇਦਾਂ ਦੀ ਵਿੱਦਿਆ ਤੋਂ ਡਰ ਦਾ ਮਾਹੌਲ ਪੈਦਾ ਹੋ ਗਿਆ। ਮੰਨਿਆ ਜਾਂਦਾ ਏ ਉਦੋਂ ਭਗਵਾਨ ਨੇ ਮਤਸਿਆ ਅਵਤਾਰ ਧਾਰਿਆ। ਉਹ ਵੇਦਾਂ ਨੂੰ ਵਾਪਸ ਧਰਤੀ ਤੇ ਲੈ ਕੇ ਆਏ। ਉਸ ਤੋਂ ਬਾਅਦ ਵਿੱਦਿਆ ਦਾ ਪ੍ਰਸਾਰ ਮੁੜ ਧਰਤੀ ਦੇ ਉੱਤੇ ਪੈਦਾ ਹੋਇਆ। ਪੁਰਾਣਿਕ ਸਮੇਂ ਤੋਂ ਲੈ ਕੇ ਅੱਜ ਤੀਕ ਵਿੱਦਿਆ ਦਾ ਮਨੁੱਖ ਦੇ ਵਿਕਾਸ 'ਚ ਬਹੁਤ ਵੱਡਾ ਹੱਥ ਏ। ਤਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਦਾ ਇਹ ਮਹੱਤਵ ਸਾਡੇ ਜੀਵਨ 'ਚ।